Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਸਾਧ ਸੰਗਤ, ਜਿਸ ਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ। ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ। ਸਾਧ ਸੰਗਤ, ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਤਸੀਹੇ ਦਿੱਤੇ ਗਏ। ਸਾਨੂੰ ਸਿਰਫ ਇਹੋ ਹੀ ਦੱਸਿਆ ਗਿਆ ਕਿ ਉਹਨਾਂ ਨੂੰ ਸਿਰਫ ਨੀਹਾਂ ਦੇ ਵਿੱਚ ਚਿਣਿਆ ਗਿਆ ਔਰ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਕੱਲਾ ਨੀਹਾਂ ਵਿੱਚ ਨਹੀਂ ਚਿਣਿਆ ਗਿਆ। ਜਦੋਂ ਸਾਹਿਬਜ਼ਾਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਵਕਤ ਸਾਧ ਸੰਗਤ ਉਹਨਾਂ ਨੂੰ ਖੁਰਜੀਆਂ ਦੇ ਵਿੱਚ ਇੱਕ ਵੇਸਟੇਜ ਸਮਾਨ ਦੇ ਵਾਂਗੂ ਲੱਦਿਆ ਗਿਆ, ਉੱਤੋਂ ਮਿਰਚਾਂ ਪਾ ਦਿੱਤੀਆਂ ਗਈਆਂ। ਮਾਤਾ ਗੁਜਰ ਕੌਰ ਨੂੰ ਇੱਕ ਰੱਸੀ ਦੇ ਨਾਲ ਬੰਨ੍ਹਿਆ ਗਿਆ ਤੇ ਘੋੜਿਆਂ ਦੇ ਉੱਪਰ ਸਾਹਿਬਜ਼ਾਦਿਆਂ ਨੂੰ ਲੱਦ ਕੇ ਮਾਤਾ ਗੁਜਰ ਕੌਰ ਨੂੰ ਨਾਲ ਨਾਲ ਤੋਰਿਆ ਗਿਆ। ਔਰ ਸਾਧ ਸੰਗਤ, ਠੰਡੇ ਬੁਰਜ ਦੇ ਵਿੱਚ ਲਿਆ ਕੇ ਉਹਨਾਂ ਨੂੰ ਕੈਦ ਕਰ ਦੇਣਾ ਤੇ ਗਰਮ ਕੱਪੜਾ ਨਾ ਦੇਣਾ। ਤੀਜਾ ਜ਼ੁਲਮ ਕਿ ਉਹਨਾਂ ਨੂੰ ਪ੍ਰਸ਼ਾਦਾ ਵੀ ਨਾ ਦੇਣਾ। ਤੇ ਸਾਧ ਸੰਗਤ, ਚੌਥਾ ਭਰੀ ਸਭਾ ਦੇ ਵਿੱਚ ਉਹਨਾਂ ਨੂੰ ਜ਼ਲੀਲ ਕਰਨਾ ਤੇ ਜ਼ਬਰਦਸਤੀ ਆਪਣੀ ਸ਼ਰ੍ਹਾ ਕਬੂਲ ਕਰਵਾਉਣੀ। ਔਰ ਪੰਜਵਾਂ, ਸਾਹਿਬਜ਼ਾਦਿਆਂ ਦੀ ਪਰਖ ਕਰਨੀ, ਇੱਕ ਪਾਸੇ ਖਿਲੌਣੇ, ਮਿਠਾਈਆਂ ਤੇ ਸ਼ਸਤਰ ਰੱਖਣੇ ਤੇ ਸਾਧ ਸੰਗਤ ਲਾਲਚ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੇ ਸ਼ਸਤਰਾਂ ਨੂੰ ਚੁਣਿਆ, ਕਿਉਂਕਿ ਸ਼ੁਰੂ ਤੋਂ ਸ਼ਸਤਰ ਵਿੱਦਿਆ ਦੀ ਗੱਲ ਹੁੰਦੀ ਤੇ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਛੋਟੇ ਸਾਹਿਬਜ਼ਾਦੇ ਵੀ ਕੁਝ ਸਨ ਤੇ ਉਹਨਾਂ ਨੂੰ ਸ਼ਸਤਰ ਪਸੰਦ ਸੀ। ਆਪਣੇ ਦੋ ਵੱਡੇ ਵੀਰਾਂ ਨੂੰ ਸ਼ਸਤਰ ਚਲਾਉਂਦੇ ਹੋਏ, ਸ਼ਸਤਰਾਂ ਦੇ ਨਾਲ ਖੇਡਦੇ ਹੋਏ ਉਹਨਾਂ ਨੇ ਸ਼ੁਰੂ ਤੋਂ ਵੇਖਿਆ ਤੇ ਆਪਣੇ ਗੁਰੂ ਪਿਤਾ ਨੂੰ ਹਮੇਸ਼ਾ ਸ਼ਸਤਰ ਆਪਣੇ ਤਨ ਤੇ ਸਜਾਉਂਦੇ ਵੇਖਿਆ ਤੇ ਕਿਉਂ ਨਾ ਸ਼ਸਤਰ ਚਲਾਉਂਦੇ। ਤੇ ਸਭ ਤੋਂ ਵੱਡਾ ਜ਼ੁਲਮ ਕੀਤਾ ਗਿਆ ਸਾਧ ਸੰਗਤ, ਸਾਹਿਬਜ਼ਾਦਿਆਂ ਨੂੰ ਇੱਕ ਵੱਡੇ ਦਰਖਤ ਨਾਲ ਬੰਨ੍ਹ ਕੇ ਉਹਨਾਂ ਤੇ ਗੁਲੇਲੇ ਤੱਕ ਮਾਰੇ ਗਏ। ਬਾਬਾ ਫਤਿਹ ਸਿੰਘ ਦੀ ਅੱਖ ਭੰਨ ਦਿੱਤੀ ਗਈ ਸੀ ਗੁਲੇਲੇ ਮਾਰ ਕੇ। ਔਰ ਸਾਧ ਸੰਗਤ, ਇੱਥੇ ਇੱਕ ਹੋਰ ਬੇਨਤੀ ਕਰਦਾ ਕਿ ਸਾਹਿਬਜ਼ਾਦਿਆਂ ਨੂੰ ਫੇਰ ਦੁਬਾਰਾ ਲਾਲਚ ਦਿੱਤਾ ਗਿਆ ਕਿ ਤੁਹਾਡੇ ਪਿਤਾ ਨੂੰ ਅਸੀਂ ਫੜ ਲੈਣਾ, ਤੁਹਾਡੇ ਦੋ ਭਰਾ ਜਿਹੜੇ ਨੇ ਜੰਗ ਵਿੱਚ ਮਾਰੇ ਜਾ ਚੁੱਕੇ ਨੇ, ਪਰ ਤੁਹਾਨੂੰ ਸ਼ਰ੍ਹਾ ਕਬੂਲ ਕਰ ਲਓ, ਤੁਹਾਡੀ ਜਾਨ ਬਖਸ਼ ਦਿਆਂਗੇ, ਤੁਹਾਨੂੰ ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਬੇਅੰਤ ਤੁਹਾਨੂੰ ਧਨ ਦੌਲਤ ਦਿੱਤੀ ਜਾਏਗੀ। ਪਰ ਨਹੀਂ, ਸਾਹਿਬਜ਼ਾਦਿਆਂ ਨੇ ਠੁਕਰਾ ਦਿੱਤਾ। ਫਿਰ ਜਦੋਂ ਪਹਿਲੀ ਵਾਰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤੇ ਸਾਧ ਸੰਗਤ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਖੋਲ੍ਹਿਆ ਗਿਆ, ਜਾਣ ਬੁੱਝ ਕੇ ਜ਼ਲੀਲ ਕਰਨ ਦੇ ਲਈ ਕਿ ਸਾਹਿਬਜ਼ਾਦੇ ਆਪਣਾ ਸੀਸ ਝੁਕਾਉਣਗੇ ਤੇ ਅਸੀਂ ਸੂਬਾ ਸਰਹੰਦ ਦੀ ਜੈ ਜੈਕਾਰ ਦੇ ਜੈਕਾਰੇ ਲਾ ਦਿਆਂਗੇ। ਪਰ ਨਹੀਂ ਪਿਆਰਿਓ, ਇੱਕ ਬੇਨਤੀ ਨਾਲ ਕਰਾਂ ਸਾਧ ਸੰਗਤ ਕਿ ਸਾਹਿਬਜ਼ਾਦਿਆਂ ਨੇ ਪਹਿਲਾਂ ਪੈਰ ਰੱਖਿਆ, ਸੱਜਾ ਪੈਰ ਅੱਗੇ ਰੱਖਿਆ, ਉਹ ਉਹ ਪਹਿਲਾਂ ਹੀ ਗੱਲ ਜਤਾ ਦਿੱਤੀ ਸੀ ਕਿ ਅਸੀਂ ਤੇਰਾ ਸਾਰਾ ਕੁਝ ਜੋ ਵੀ ਤੂੰ ਲਾਲਚ ਦੇਣਾ ਚਾਹੁੰਦਾ ਜਾਂ ਸਾਨੂੰ ਦੇਂਗਾ, ਉਹ ਸਾਰੇ ਅਸੀਂ ਆਪਣੀ ਜੁੱਤੀ ਦੀ ਨੋਕ ਨਾਲ ਠੁਕਰਾਉਂਦੇ ਹਾਂ। ਇਹ ਪਹਿਲਾਂ ਹੀ ਇਸ਼ਾਰਾ ਜਿਹੜਾ ਹੈ ਸਾਹਿਬਜ਼ਾਦਿਆਂ ਨੇ ਕਰ ਦਿੱਤਾ ਸੀ। ਬਹੁਤ ਜ਼ਲੀਲ ਕੀਤਾ ਗਿਆ। ਆਖਰਕਾਰ ਫੇਰ ਕਾਜ਼ੀ ਦੀਨਾ ਖਾਨ ਵਰਗਿਆਂ ਨੇ ਤੇ ਕਾਜ਼ੀ ਸੁੱਚਾ ਨੰਦ ਵਰਗਿਆਂ ਦੀ ਇੱਕ ਵੱਡੀ ਮਿਲੀ ਭੁਗਤ ਦੇ ਨਾਲ ਉਹਨਾਂ ਨੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਉਕਸਾਇਆ। ਇਹ ਇਤਿਹਾਸਕਾਰਾਂ ਨੇ ਮੰਨਿਆ ਕਿ ਸੂਬਾ ਸਰਹੰਦ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਨੂੰ ਸਜ਼ਾ ਨਹੀਂ ਸੀ ਦੇਣਾ ਚਾਹੁੰਦਾ, ਸ਼ਾਇਦ ਉਹ ਕਿਤੇ ਨਾ ਕਿਤੇ ਸਾਹਿਬਜ਼ਾਦਿਆਂ ਨੂੰ ਰਿਹਾ ਵੀ ਕਰ ਸਕਦਾ ਸੀ, ਪਰ ਸੁੱਚਾ ਨੰਦ ਦੀ ਲੱਗੀ ਹੋਈ ਉਂਗਲੀ ਇਹ ਜਿਹੜਾ ਚੌਧਰੀਆ ਸੀ ਸਾਧ ਸੰਗਤ, ਉਹ ਇਸ ਕਰਕੇ ਸੂਬਾ ਸਰਹੰਦ ਨੇ ਜਿਹੜਾ ਹੈ ਸਾਹਿਬਜ਼ਾਦਿਆਂ ਦੇ ਉੱਤੇ ਐਡਾ ਜ਼ੁਲਮ ਢਾਇਆ, ਇਹਨੇ ਉਕਸਾਇਆ ਸੀ। ਸੂਬਾ ਸਰਹੰਦ ਨੇ ਫਿਰ ਕਾਜ਼ੀ ਦੀਨਾ ਖਾਨ ਤੋਂ ਫਤਵਾ ਜਾਰੀ ਕਰਵਾਇਆ ਤੇ ਫਤਵਾ ਜਾਰੀ ਕਰਨ ਤੋਂ ਪਹਿਲਾਂ ਜਦੋਂ ਫਤਵਾ ਜਾਰੀ ਹੁੰਦਾ ਹੈ, ਬੀਬੀ ਜ਼ੈਨਬ ਜੋ ਕਿ ਸੂਬਾ ਸਰਹੰਦ ਦੀ ਬੇਗਮ ਸੀ ਛੋਟੀ, ਉਹਨੇ ਰੋਕਿਆ ਕਿ ਸ਼ਰ੍ਹਾ ਇਸ ਦੀ ਇਜਾਜ਼ਤ ਨਹੀਂ ਦਿੰਦੀ, ਪਰ ਸਾਧ ਸੰਗਤ ਵਜ਼ੀਰ ਖਾਨ ਨੇ ਇੱਕ ਨਾ ਸੁਣੀ। ਇਹ ਵੀ ਕਿਹਾ ਜਾਂਦਾ ਹੈ ਕਿ ਬੀਬੀ ਜ਼ੈਨਬ ਜਿਹੜੀ ਸੀ ਮਾਤਾ ਗੁਜਰ ਕੌਰ ਕੋਲ ਆ ਕੇ ਦੋਵੇਂ ਹੱਥ ਜੋੜ ਕੇ ਮਾਫੀ ਤੱਕ ਵੀ ਮੰਗਦੀ ਹੈ। ਇਹ ਕਹਿੰਦੀ ਹੈ ਕਿ ਇਹ ਗਲਤ ਕਰ ਰਹੇ ਨੇ, ਮਾਤਾ ਜੀ ਸਾਨੂੰ ਮਾਫ ਕਰ ਦਿਓ, ਮੈਂ ਕੁਝ ਵੀ ਨਹੀਂ ਕਰ ਸਕਦੀ, ਹਾਂ ਮੈਂ ਕੁਝ ਨਹੀਂ ਕਰ ਸਕਦੀ। ਪਰ ਸਾਧ ਸੰਗਤ ਬੀਬੀ ਜ਼ੈਨਬ ਦਾ ਕੋਈ ਜ਼ੋਰ ਨਹੀਂ ਚੱਲਿਆ। ਔਰ ਨਾਲ ਇੱਕ ਬੇਨਤੀ ਹੋਰ, ਕਿਉਂਕਿ ਫੇਰ ਜਿਹੜਾ ਇਹ ਰਸਤਾ ਚੁਣਿਆ ਗਿਆ ਸੂਬਾ ਸਰਹੰਦ ਦੀ ਭਰੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚੁਣਨ ਚਿਣਨ ਦਾ ਜਿਹੜਾ ਹੈ ਫੈਸਲਾ ਸੁਣਾਇਆ ਗਿਆ ਤੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਇਹ ਕੰਮ ਕਰਨ ਦੇ ਲਈ ਰਾਜੀ ਕੀਤਾ ਗਿਆ, ਕਿਉਂਕਿ ਹੋਰ ਕਿਸੇ ਮਿਸਤਰੀ ਨੇ ਇਹ ਹਾਂ ਨਹੀਂ ਸੀ ਭਰੀ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਮਾਣੇ ਦੇ ਰਹਿਣ ਵਾਲੇ ਸੀ। ਇਹਨਾਂ ਨੇ ਆਪਣੀ ਸਜ਼ਾ ਮਾਫੀ ਦੇ ਲਾਲਚ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਜਿਹੜਾ ਹੈ ਕੰਮ ਫੜ ਲਿਆ ਸੀ ਆਪਣੇ ਹੱਥਾਂ ਦੇ ਵਿੱਚ, ਕਹਿੰਦੇ ਇਹ ਕੰਮ ਅਸੀਂ ਕਰਾਂਗੇ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਤੋਂ ਬਾਅਦ ਉਹਨਾਂ ਦੀ ਛਾਤੀ ਉੱਤੇ ਬਹਿ ਕੇ ਨੀਹਾਂ ਵਿੱਚੋਂ ਕੱਢ ਕੇ ਉਹਨਾਂ ਦੀਆਂ ਸਾਹ ਵਾਲੀਆਂ ਰਗਾਂ ਨੂੰ ਵੱਢਿਆ ਗਿਆ ਸ਼ਾਸ਼ਲ ਬੇਗ ਬਾਸ਼ਲ ਬੇਗ ਦੇ ਵੱਲੋਂ। ਸੂਬਾ ਸਰਹੰਦ ਖੜਾ ਸਭ ਕੁਝ ਵੇਖ ਰਿਹਾ ਸੀ, ਪਰ ਸਾਧ ਸੰਗਤ ਇੰਨੇ ਤਸੀਹੇ ਦਿੱਤੇ ਗਏ, ਮਾਤਾ ਗੁਜਰ ਕੌਰ ਆਪਣੇ ਸਵਾਸਾਂ ਨੂੰ ਤਿਆਗ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਤਿੰਨਾਂ ਦੇ ਸਰੀਰਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਤੇ ਸੁੱਟ ਦਿੱਤਾ ਗਿਆ। ਅੜਤਾਲੀ ਘੰਟੇ ਤੱਕ ਇੱਕ ਸ਼ੇਰ ਨੇ ਉਹਨਾਂ ਸਰੀਰਾਂ ਦੀ ਰਖਵਾਲੀ ਕੀਤੀ ਤੇ ਉਸ ਤੋਂ ਬਾਅਦ ਫਿਰ ਦੀਵਾਨ ਟੋਡਰ ਮੱਲ ਆਉਂਦਾ, ਭਾਈ ਮੋਤੀ ਰਾਮ ਮਹਿਰਾ ਨੇ ਵੀ ਸੇਵਾ ਕੀਤੀ ਸੀ ਦੁੱਧ ਪਿਆਉਣ ਦੀ। ਤੇ ਸਾਧ ਸੰਗਤ ਫਿਰ ਉਹ ਅਗਲਾ ਇਤਿਹਾਸ ਕਿਸ ਤਰ੍ਹਾਂ ਜਿਹੜੀ ਹੈ ਸੇਵਾ ਕੀਤੀ ਦੀਵਾਨ ਟੋਡਰ ਮੱਲ ਨੇ, ਆਪਾਂ ਸਾਰੇ ਜਾਣਦੇ ਹਾਂ। ਕਹਿਣ ਤੋਂ ਭਾਵ ਇੰਨੇ ਤਸੀਹੇ ਦਿੱਤੇ ਗਏ ਸਾਹਿਬਜ਼ਾਦਿਆਂ ਨੂੰ, ਪਰ ਸਾਧ ਸੰਗਤ ਉਹ ਫਿਰ ਵੀ ਨਹੀਂ ਡੋਲੇ। ਤੇ ਆਪਾਂ ਨੂੰ ਨਤਮਸਤਕ ਹੋਣਾ ਚਾਹੀਦਾ ਉਹਨਾਂ ਦਾ ਨਾਮ ਲੈ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ, ਕਿ ਇੰਨਾ ਕੁਝ ਉਹਨਾਂ ਨੇ ਤਨ ਪਿੰਡੇ ਤੇ ਹੰਢਾਇਆ, ਪਰ ਇੱਕ ਵਾਰੀ ਵੀ ਉਹਨਾਂ ਨੇ ਈਨ ਨਹੀਂ ਮੰਨੀ। ਸਾਧ ਸੰਗਤ, ਮੇਰਾ ਮਕਸਦ ਸੀ ਕਿ ਆਪ ਜੀ ਤੱਕ ਇਹ ਗੱਲ ਰੱਖਣੀ ਕਿ ਕਿੰਨੇ ਤਸੀਹੇ ਦਿੱਤੇ ਗਏ। ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ, ਨਤਮਸਤਕ ਹੋਇਓ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ, ਸੇਵਾ ਸਿਮਰਨ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਉਹਨਾਂ ਸਾਹਿਬਜ਼ਾਦਿਆਂ ਨੂੰ ਆਪਾਂ ਜ਼ਰੂਰ ਦਈਏ। ਵਾਹਿਗੁਰੂ ਜੀ ਕਾ ਖਾਲਸਾ।